ਇਹ ਗੱਲ ਹੈ ਸੰਨ 1740 ਦੀ। ਸਾਥੀਓ, ਸੋਚੋ ਉਹ ਪਲ ਜਦੋਂ Sri Harmandir Sahib, ਜੋ ਅਰਦਾਸਾਂ ਤੇ ਨਾਮ ਜਪ ਦਾ ਕੇਂਦਰ ਸੀ, ਉੱਥੇ ਹੀ ਸ਼ਰਾਬਾਂ ਦੇ ਪਿਆਲੇ ਟਕਰਾਏ ਜਾ ਰਹੇ ਸਨ। ਹੁੱਕੇ ਦੀਆਂ ਗੂੰਜਾਂ ਅਤੇ ਨੱਚਣ ਵਾਲੀਆਂ ਦੇ ਪੈਰਾਂ ਦੀਆਂ ਝਣਕਾਰਾਂ। ਹਾਂ ਜੀ, ਇਹ ਸਭ ਕਰ ਰਿਹਾ ਸੀ ਇੱਕ ਗੱਦਾਰ Massa Ranghar. ਉਹੀ ਮੱਸਾ ਜਿਸ ਨੂੰ ਮੁਗਲਾਂ ਨੇ ਹਰਿਮੰਦਰ ਸਾਹਿਬ ਦੀ ਸੰਭਾਲ ਲਈ ਬਿਠਾਇਆ ਸੀ। ਜਦੋਂ ਇਹ ਖਬਰ ਸਿੱਖ ਜਵਾਨਾਂ ਤੱਕ ਪਹੁੰਚੀ ਤਾਂ ਉਹਨਾਂ ਦਾ ਖੂਨ ਬਹੁਤ ਖੌਲਿਆ ਅਤੇ ਰਾਜਸਥਾਨ ਦੇ ਰੇਤਲੇ ਇਲਾਕੇ 'ਚ ਬੈਠੇ Sukha Singh ਤੇ Mehtab Singh ਨੇ ਕਸਮ ਖਾਧੀ ਕਿ ਮੱਸੇ ਦੀ ਬੇਅਦਬੀ ਦਾ ਅੰਤ ਅਸੀਂ ਆਪ ਕਰਾਂਗੇ। ਦੋਵੇਂ ਘੋੜਿਆਂ ਤੇ ਚੜ੍ਹੇ ਅਤੇ Sri Harmandir Sahib ਅੰਦਰ ਪਹੁੰਚੇ। ਉਹਨਾਂ ਨੇ ਵੇਖਿਆ ਕਿ ਮੱਸਾ ਆਪਣੀ ਮੌਜ ਮਸਤੀਆਂ ਵਿੱਚ ਡੁੱਬਿਆ ਹੋਇਆ ਹੈ। ਉਹਨਾਂ ਨੇ ਆਪਣਾ ਭੇਸ ਟੈਕਸ ਇਕੱਠਾ ਕਰਨ ਵਾਲਿਆਂ ਵਾਂਗ ਬਣਾਇਆ ਅਤੇ ਜਿਵੇਂ ਹੀ ਮੱਸੇ ਕੋਲ ਜਾ ਕੇ ਉਹਨਾਂ ਨੇ ਆਪਣਾ ਮੋਹਰਾਂ ਵਾਲਾ ਝੋਲਾ ਖੋਲ੍ਹਿਆ ਤਾਂ ਮੱਸਾ ਪੈਸੇ ਵੇਖਣ ਲਈ ਝੋਲੇ ਵੱਲ ਝੁਕਿਆ। ਅਚਾਨਕ ਤਲਵਾਰ ਦੀ ਚਮਕ ਆਈ ਅਤੇ ਇੱਕ ਹੀ ਵਾਰ ਵਿੱਚ ਮੱਸੇ ਦਾ ਸਿਰ ਧੜ ਤੋਂ ਵੱਖ ਹੋ ਗਿਆ। Sukha Singh ਤੇ Mehtab Singh ਨੇ ਜਦੋਂ ਮੱਸੇ ਦਾ ਸੋਧਾ ਲਾਹਿਆ ਤਾਂ ਵਾਪਸ ਜਾਣ ਤੋਂ ਪਹਿਲਾਂ ਇਹ ਥਾਂ ਉੱਤੇ ਆਪਣੇ ਘੋੜਿਆਂ ਨਾਲ ਚੱਕਰ ਲਗਾਇਆ ਅਤੇ ਵੈਰੀਆਂ ਨੂੰ ਲਲਕਾਰਿਆ। ਉਹ ਦਿਨ ਇਤਿਹਾਸ ਨੇ ਦੇਖਿਆ ਅਤੇ ਇਹ ਚੱਕਰ ਜੋ ਦ੍ਰਿਸ਼ ਵਿੱਚ ਦਿਖ ਰਿਹਾ ਹੈ, ਉਸ ਪਲ ਦੀ ਨਿਸ਼ਾਨੀ ਹੈ। ਦੋਸਤੋ, ਜੇ ਤੁਸੀਂ ਵੀ ਅਜਿਹੀਆਂ ਅਣਸੁਣੀਆਂ ਕਹਾਣੀਆਂ ਸੁਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।